ਉਹ ਮਾਰ ਮੁੰਡਿਆ ਲਲਕਾਰਾ, ਟੇਢੀ ਪੱਗ ਵਾਲਿਆ।
ਹਾਂਜੀ ਜਨਾਬ, ਅੱਜ ਬੜਾ ਰੰਗ ਬਰੰਗੇ ਬਣੇ ਜੇ।
ਓਏ, ਅੱਜ ਗੱਲ ਹੀ ਇਦਾਂ ਦੀ ਆ, ਅੱਜ ਤੇਰੀ ਭਾਬੀ ਨੂੰ ਮਿਲਣ ਚੱਲਾਂ।
ਓ ਕੰਗ੍ਰੈਟਸ ਬ్రో। ਵੈਸੇ ਇੱਕ ਗੱਲ ਦੱਸ, ਪੰਜਾਬੀ 'ਚ ਜਾਂ ਇੰਗਲਿਸ਼ 'ਚ?
ਕੀ ਪੰਜਾਬੀ ਜਾਂ ਇੰਗਲਿਸ਼ ਚ?
ਉਹੀ ਗਾਲਾਂ।
ਗਾਲਾਂ? ਮੈਂ ਸਮਝਿਆ ਨਹੀਂ।
ਉਹ ਤੂੰ ਨਹੀਂ ਸਮਝਣਾ, ਪਰ ਵੇਖਣ ਵਾਲਾ ਸਭ ਸਮਝ ਗਿਆ।
ਮੈਨੂੰ ਵੀ ਦੱਸ।
ਉਹ ਭਰਾਵਾ, ਏਦਾਂ ਰੈਡੀ ਹੋ ਕੇ ਰੰਗ ਬਰੰਗਾ ਜੋਕਰ ਬਣ ਕੇ ਜਾਏਗਾ, ਭਾਬੀ ਨੇ ਤੇ ਗਾਲਾਂ ਹੀ ਕੱਢਣੀਆਂ।
ਹੈਂ, ਫਿਰ ਹੁਣ?
ਚੱਲ ਬਚਾ ਲੈਂਦੇ ਆ ਤੈਨੂੰ ਗਾਲਾਂ ਤੋਂ, ਪਰ ਪਾਰਟੀ ਦੇ ਦੇਵੀਂ ਬਸ।
अरे, टेंशन नहीं लेने का, अपुन है ना।
ਚੱਲ ਸਭ ਤੋਂ ਪਹਿਲਾਂ ਨਾ ਨਹਾ ਕੇ ਆ ਜਾ ਜਲਦੀ।
ਓਏ, ਹੁਣ ਮੈਂ ਰੈਡੀ ਹੋ ਗਿਆ, ਹੁਣ ਤੂੰ ਨਹਾਉਣ ਲਈ ਕਹਿ ਰਿਹਾ। ਭਰਾਵਾ, ਮੈਂ ਸਵੇਰੇ ਨਹਾ ਲਿਆ ਸੀ।
ਓਏ, ਆ ਜਿਹੜਾ ਪਰਫਿਊਮ ਚ ਨਹਾ ਗਿਆ ਉਹਦਾ ਹੀ ਕਰਨਾ।
ਉਹ ਸੱਚ, ਮੈਂ ਤੇ ਮੈਗਨੇਟ ਪਰਫਿਊਮ ਲਾਇਆ ਸੀ, ਉਹ ਹੁੰਦਾ ਨਾ ਜਿਹੜਾ ਗੋਲੀ ਵਾਲਾ।
ਓਏ ਬਾਈ, ਫੈਸ਼ਨ ਦਾ ਮਤਲਬ ਹੈ ਇੰਪ੍ਰੈਸ਼ਨ, ਨਾਟ ਡਿਪਰੈਸ਼ਨ।
बात तो सही है।
ਉਹ ਚੱਲ ਪਹਿਲਾਂ ਨਹਾ ਗਿਆ, ਨਾਲੇ ਬੈੱਡ ਤੇ ਘੈਂਟ ਜਿਹੇ ਕੱਪੜੇ ਰੱਖੇ ਆ, ਉਹ ਪਾ ਕੇ ਤੇ ਲਾਈਟ ਜਿਹਾ ਪਰਫਿਊਮ ਅਪਲਾਈ ਕਰਕੇ ਆ।
ਅੱਛਾ ਚੱਲ ਠੀਕ ਹੈ, 5 ਮਿੰਟ ਚ ਮੈਂ ਨਹਾ ਕੇ ਆ ਗਿਆ।
ਹਾਂ, ਜਲਦੀ ਜਾ, ਟਾਈਮ ਵੀ ਹੋਣ ਡਿਆ। ਇਸ ਵੀਡੀਓ ਦੇ ਵਿੱਚ ਤੁਹਾਨੂੰ ਲਾਈਵ ਕੰਬੀਨੇਸ਼ਨ ਬਣਾ ਕੇ ਦੱਸਾਂਗਾ ਕਿ ਕਿੱਦਾਂ ਅਸੀਂ ਆਪਣੇ ਸਟਾਈਲ ਨੂੰ ਬਹੁਤ ਜ਼ਿਆਦਾ ਇਨਹੈਂਸ ਕਰ ਸਕਦੇ ਹਾਂ ਜਸਟ ਕੁਝ ਟਿਪਸ ਦੇ ਨਾਲ। ਸੋ ਜਿੰਨੀ ਦੇਰ ਲਈ ਉਹ ਨਹਾਉਣ ਲਈ ਗਿਆ, ਤੁਸੀਂ ਵੀ ਸੁਣ ਲਵੋ। ਅਸੀਂ ਪਰਫਿਊਮ ਦੀ ਪੂਰੀ ਬੋਤਲ ਨੂੰ ਆਪਣੇ ਉੱਪਰ ਖਾਲੀ ਨਹੀਂ ਕਰਨਾ। ਸਾਨੂੰ ਲੱਗਦਾ ਹੈ ਕਿ ਜ਼ਿਆਦਾ ਪਰਫਿਊਮ ਅਪਲਾਈ ਕਰਨ ਦੇ ਨਾਲ ਉਹ ਵਧੀਆ ਸਮੈਲ ਕਰੇਗਾ, ਪਰ ਉਹ ਬਹੁਤ ਜ਼ਿਆਦਾ ਓਵਰ ਹੋ ਜਾਂਦਾ ਵਾ। ਇਸ ਲਈ ਅਸੀਂ ਚਲਦੀ ਫਿਰਦੀ ਰੂਮ ਫਰੈਸ਼ਨਰ ਦੀ ਬੋਤਲ ਨਹੀਂ ਬਣਨਾ।
अभी मजा आएगा ना भिड़ू।
ਤਾਂ ਚਲੋ, ਜੇ ਗੱਲ ਡੇਟ ਦੀ ਆਈ ਆ ਤਾਂ ਮੈਂ ਤੁਹਾਨੂੰ ਦੋ ਤਰ੍ਹਾਂ ਦੇ ਪਰਫਿਊਮ ਜਿਹੜੇ ਨੇ ਉਹ ਰეკਮੈਂਡ ਕਰੂੰਗਾ। ਪਹਿਲੇ ਨੰਬਰ ਤੇ Aqua Fresh ਐਂਡ ਦੂਜੇ ਨੰਬਰ ਤੇ Wooden perfumes. Date ਦੇ ਲਈ ਇਹ ਵਾਲੀਆਂ ਜਿਹੜੀਆਂ ਆਪਸ਼ਨਸ ਹੈਗੀਆਂ ਨੇ, ਇਹ ਬੈਸਟ ਆਪਸ਼ਨਸ ਹੈਗੀਆਂ ਨੇ। ਪਰ ਉਸ ਤੋਂ ਇਲਾਵਾ ਸਭ ਤੋਂ ਵੱਡੀ ਗਲਤੀ ਅਸੀਂ ਕਿੱਥੇ ਕਰਦੇ ਹਾਂ ਕਿ ਸਾਨੂੰ ਸਹੀ ਤਰੀਕੇ ਨਾਲ ਅਪਲਾਈ ਕਰਨਾ ਹੀ ਨਹੀਂ ਆਉਂਦਾ। ਪੂਰੀ ਆਪਣੀ ਬਾਡੀ ਦੇ ਉੱਪਰ ਇਦਾਂ ਦਾ ਪਰਫਿਊਮ ਨੂੰ ਅਪਲਾਈ ਕਰ ਲੈਣਗੇ, ਪਰ ਇਹ ਬਿਲਕੁਲ ਗਲਤ ਤਰੀਕਾ ਹੈਗਾ। ਪਰਫਿਊਮ ਨੂੰ ਸਹੀ ਤਰੀਕੇ ਨਾਲ ਅਪਲਾਈ ਕਿੱਦਾਂ ਕਰਨਾ ਵਾ? ਪਰਫਿਊਮ ਨੂੰ ਜਸਟ ਅਸੀਂ ਆਪਣੀ ਨੈਕ ਦੇ ਉੱਪਰ, ਆਪਣੀ ਰਿਸਟ ਦੇ ਉੱਪਰ ਐਂਡ ਆਪਣੀ turban ਦੇ ਉੱਪਰ ਅਪਲਾਈ ਕਰਾਂਗੇ। ਜੇ ਅਸੀਂ ਬੈਕ ਸਾਈਡ ਤੇ ਵੀ ਅਪਲਾਈ ਕਰਨਾ ਚਾਹੁੰਦੇ ਹਾਂ ਤਾਂ ਅਸੀਂ ਕਰ ਸਕਦੇ ਹਾਂ ਗਾਇਜ਼, ਕਿਉਂਕਿ ਜੇ ਅਸੀਂ ਕਿਸੇ ਨੂੰ ਓਵਰਟੇਕ ਕਰਾਂਗੇ ਜਾਂ ਫਿਰ ਕਿਸੇ ਨੂੰ ਕ੍ਰਾਸ ਕਰਾਂਗੇ ਤਾਂ ਉਹਨੂੰ ਵੀ ਸਾਡੇ ਪਰਫਿਊਮ ਦੀ ਫਰੈਸ਼ਨੈਸ ਜਿਹੜੀ ਆ ਉਹ ਆਏਗੀ। ਉਸ ਤੋਂ ਬਾਅਦ ਗੱਲ ਆ ਗਈ ਜੀ ਕਲਰ ਕੰਬੀਨੇਸ਼ਨ ਦੇ ਬਾਰੇ। ਕਲਰ ਕੰਬੀਨੇਸ਼ਨ ਹਮੇਸ਼ਾ ਅਸੀਂ ਉਹ ਵਾਲਾ ਸਿਲੈਕਟ ਕਰਾਂਗੇ ਜਿਹੜਾ ਬਹੁਤ ਜ਼ਿਆਦਾ ਲਾਊਡ ਨਹੀਂ ਹੋਊਗਾ। ਅਸੀਂ ਹਮੇਸ਼ਾ ਅਵੋਇਡ ਕਰਾਂਗੇ ਲਾਊਡ ਕਲਰਸ ਨੂੰ। ਜੇ ਅਸੀਂ ਹੁਣ ਦੀ ਨਵੀਂ ਆਊਟਫਿਟ ਦੀ ਗੱਲ ਕਰੀਏ ਤਾਂ ਅਸੀਂ 50 ਐਂਡ ਸ਼ਰਟ the colour ਜਿਹੜਾ ਹੈ ਆਪਸ ਦੇ ਵਿੱਚ ਮੈਚ ਕਰਾਂਗੇ। ਰੈੱਡ ਕਲਰ ਦੀ ਜਿਹੜੀ ਪੱਗ ਹੈਗੀ ਆ, ਨੇਵੀ ਬਲੂ ਦੇ ਨਾਲ ਬਿਲਕੁਲ ਕੰਟਰਾਸਟ ਕਲਰ ਹੈਗਾ ਵਾ, ਸੋ ਇਹ ਬਹੁਤ ਜ਼ਿਆਦਾ ਸੋਹਣਾ ਵੀ ਲੱਗੇਗਾ। ਤੇ ਰੈੱਡ ਕਲਰ ਨੂੰ ਅਸੀਂ ਕਿਸ ਚੀਜ਼ ਦੇ ਨਾਲ ਮੈਚ ਕਰਾਂਗੇ, ਉਹ ਤੁਹਾਨੂੰ ਵੀਡੀਓ ਦੇ ਲਾਸਟ ਦੇ ਵਿੱਚ ਪਤਾ ਲੱਗੂਗਾ। Navy blue shirt ਦੇ ਨਾਲ ਅਸੀਂ ਬਲੈਕ ਕਲਰ ਦੇ ਟਰਾਊਜ਼ਰ ਨੂੰ ਅਸੀਂ ਵੇਅਰ ਕਰਾਂਗੇ। ਇਹ ਵਾਲਾ ਜਿਹੜਾ ਕੰਬੀਨੇਸ਼ਨ ਹੈ, ਇਹ ਵੀ ਕਾਫੀ ਜ਼ਿਆਦਾ ਅੱਛਾ ਕੰਬੀਨੇਸ਼ਨ ਹੈਗਾ ਵਾ। ਤੁਸੀਂ ਜੇ ਇਹਨੂੰ ਟਰਾਈ ਨਹੀਂ ਕੀਤਾ ਤਾਂ ਤੁਸੀਂ ਵੀ ਕਰਕੇ ਦੇਖੋ, ਨੇਵੀ ਬਲੂ ਕਲਰ ਦੇ ਨਾਲ ਬਲੈਕ ਐਂਡ ਬਲੈਕ ਕਲਰ ਦੇ ਹੀ ਨੀਚੇ ਅਸੀਂ ਜਿਹੜੇ ਆ loafers ਵੇਅਰ ਕਰਾਂਗੇ। ਤਾਂ ਐਕਸੈਸਰੀਜ਼ ਬਹੁਤ ਜ਼ਿਆਦਾ ਮੈਟਰ ਕਰਦੀਆਂ ਨੇ। ਸਭ ਤੋਂ ਪਹਿਲੇ ਨੰਬਰ ਤੇ ਬਲੈਕ ਕਲਰ ਦੀ ਬੈਲਟ ਐਂਡ ਉਸ ਤੋਂ ਇਲਾਵਾ ਬਲੈਕ ਕਲਰ ਦੀ ਵਿਦ ਗੋਲਡਨ ਟੱਚ ਵਾਲੀ ਵਾਚ।
ਇਹ ਬਹੁਤ ਜ਼ਿਆਦਾ ਸਿੰਪਲ ਐਂਡ ਸਲੀਕ ਵਾਚ ਹੈਗੀ ਆ। ਇਸ ਤਰ੍ਹਾਂ ਦੀ ਅਸੀਂ ਵਾਚਸ ਨੂੰ ਹਮੇਸ਼ਾ ਪ੍ਰੈਫਰੈਂਸ ਦੇਵਾਂਗੇ। ਸੋ ਇਹ ਵਾਲੀ ਜਿਹੜੀ ਆਊਟਫਿਟ ਹੈਗੀ ਆ, ਇਹਨੂੰ ਅਸੀਂ ਅੱਜ ਕ੍ਰੀਏਟ ਕਰਾਂਗੇ। ਸੋ ਲਾਸਟ ਤੇ ਦੇਖਦੇ ਹਾਂ ਜੀ ਇਹ ਕਿੱਦਾਂ ਦੀ ਆਊਟਫਿਟ ਬਣਦੀ ਹੈ। ਅੱਜ ਤੇ ਯਾਰ ਕੌਨਫੀਡੈਂਸ ਵੀ ਬੜਾ ਵਧੀਆ ਆ ਰਿਹਾ। Thank you so much Jass ਵੀਰੇ, ਮੈਨੂੰ ਇੰਨਾ ਵਧੀਆ ਤਿਆਰ ਕਰਨ ਵਾਸਤੇ। ਬਾਕੀ ਹੁਣ ਮੈਂ ਚੱਲਦਾ ਯਾਰ, ਟਾਈਮ ਬੜਾ ਹੋ ਗਿਆ। ਓਏ ਸੁਣ। ਹਾਂਜੀ ਵੀਰੇ। ਖਾਲੀ ਹੱਥ ਚੱਲਣਾ ਹੁਣ? ਆ ਲੈ ਬ్రో। ਓ ਵਾਹ ਵਾਹ ਵੀਰ, ਤੂੰ ਤੇ ਜਾਨ ਹੀ ਬਚਾ ਲਈ ਯਾਰ। ਪਰ ਵੀਰੇ, ਤੇਰੇ ਕੋਲ ਕੀ ਕਰਦਾ?
ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਕਦੇ ਕੋਈ ਤਕਲੀਫ ਨਹੀਂ ਹੁੰਦੀ।
Yeah, that's
ਉਹਦਾ ਮਤਲਬ ਇਹ ਹੁੰਦਾ ਕਿ ਇਹਨਾਂ ਨੂੰ ਤਕਲੀਫਾਂ ਨਾਲ ਡੀਲ ਕਰਨਾ ਆਉਂਦਾ ਹੈ।
ਬਿਲਕੁਲ ਸਹੀ।
ਮੈਂ ਆ ਕੇ ਤੁਹਾਡੀ ਲਵ ਸਟੋਰੀ ਸੁਣੂੰਗਾ।